ਪੰਜਾਬੀ ਫਿਲਮ ਜਿਉਂਦੇ ਰਹੋ ਭੂਤ ਦੀ ਸਟਾਰ ਕਾਸਟ ਪੁੱਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰੂ ਘਰ ਵਿੱਚ ਨਤਮਸਤਕ ਹੋ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਫਿਲਮ ਦੀ ਸਟਾਰ ਕਾਸਟ ਨੇ ਕਿਹਾ ਕਿ ਫਿਲਮ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਨ ਲਈ ਆਏ ਹਾਂ। ਬਾਰਾਂ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਫਿਲਮ।
ਸਾਡੀ ਫਿਲਮ ਆ ਰਹੀ ਹੈ ਜੀ ਬਾਰਾਂ ਤਰੀਕ ਨੂੰ ਜਿਉਂਦੇ ਰਹੋ ਭੂਤ ਜੀ। ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਤੋਂ ਗੁਰੂ ਦੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹਾਂ ਜੀ, ਆਸ਼ੀਰਵਾਦ ਲੈਣ ਆਏ ਹਾਂ ਵਾਹਿਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ। ਤੇ ਬਾਰਾਂ ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ। ਤੇ ਉਹੀ ਹੈ ਵੀ ਹੌਰਰ ਕਮੇਡੀ, ਅਸੀਂ ਕਮੇਡੀ ਤਾਂ ਕਰਦੇ ਰਹੇ ਹਾਂ, ਇਹ ਨਵਾਂ ਵੱਖਰਾ ਜੌਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ। ਇਹ 'ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਹਾਂ ਵੀ ਜੇ ਜਿਹੜੀ ਦਰਸ਼ਕਾਂ ਦੀ ਉਮੀਦ ਹੈ ਸਾਡੇ ਤੋਂ, ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ, ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ 'ਚ, ਨਾਲ ਨਾਲ ਡਰਾਵਾਂਗੇ ਵੀ ਜੀ।
ਮੈਡਮ ਦਾ ਵੀ ਕਰਾ ਦੋ ਮਿੰਟ।
ਇੱਕ ਮਿੰਟ ਸਰ, ਬਿੰਨੂ ਜੀ,
ਪੰਜਾਬ 'ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ, ਪੰਜਾਬ ਦੇ ਵਿੱਚ ਹੋਈ ਹੈ, ਬੜੀ ਵਧੀਆ। ਉਹੀ ਪੰਜਾਬ 'ਚ ਭੂਤ ਹੈ, ਭੂਤ ਸਾਰ ਪੰਜਾਬ 'ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ। ਉਹ ਭੂਤ ਅਸੀਂ ਕੱਢਾਂਗੇ ਵੀ। ਚਲੋ ਇਹ ਵਹਿਮਾਂ ਭਰਮਾਂ ਵਾਲੀ ਗੱਲ ਹੈ ਜਿੱਦਾਂ ਵੀ ਹੈ, ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ 'ਚ ਆਪਣੇ ਜ਼ਰੂਰ ਕਰਦੇ ਆ, ਕਿਉਂਕਿ ਅਸੀਂ ਨਾਨਾ ਨਾਨੀ, ਦਾਦਾ ਦਾਦੀ ਜਾਂ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਹਾਂ ਵੀ ਬਾਊ ਆ ਜਾਊਗਾ ਜਾਂ ਭੂਤ ਆ ਜਾਊ ਜਾਂ ਸਲੇਡਾ ਆ ਜਾਊਗਾ, ਜਿੰਨ ਆ ਜਾਊਗਾ, ਹੈ ਨਾ। ਦੇਖਿਆ ਕਿਸੇ ਨੇ ਨਹੀਂ ਹੈਗਾ, ਪਰ ਅਸੀਂ ਜਿਹੜੀਆਂ ਚੀਜ਼ਾਂ ਇਮੈਜੀਨੇਟ ਆਪਦੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾਮ ਹੈਗਾ ਜਿਉਂਦੇ ਰਹੋ ਭੂਤ ਜੀ। ਤੁਹਾਨੂੰ ਵਧੀਆ ਲੱਗੂਗੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਚੜ੍ਹਦੀਆਂ ਕਲਾ ਚ ਰਹੋ, ਆਪਦੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ, ਔਰ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ ਬਾਰਾਂ ਤਰੀਕ ਨੂੰ ਜ਼ਰੂਰ ਮਾਣਨ ਆਇਓ।
ਬਿੰਨੂ ਜੀ, ਚੋਣਾਂ ਨੂੰ ਲੈ ਕੇ ਤੁਸੀਂ ਸ਼ਾਮੀ ਵਾਹਗਾ ਬਾਰਡਰ ਜਾ ਰਹੇ ਹੋ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚੜ੍ਹਦੀਆਂ ਕਲਾ ਚ ਰਹੋ। ਚੜ੍ਹਦੀਆਂ ਜੀ।
ਕੀ ਲੋਕਾਂ ਦੀ ਪ੍ਰਾਇੋਰਟੀ ਰਹੇਗੀ?
ਨਹੀਂ ਬਿਲਕੁਲ, ਦੇ ਦੇਖੋ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਇਹ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ, ਉਹ ਕਦੇ ਵੀ ਨਹੀਂ ਖੋਣਾ ਚਾਹੀਦਾ। ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸ਼ਾ ਕਰਦੇ ਹਾਂ ਵੀ ਸਾਡੇ ਮੈਨੂੰ ਲੱਗਦਾ ਆਹ ਸਰਕਾਰ ਨੇ ਆਹ ਨਹੀਂ ਕੀਤਾ, ਫਲਾਣੀ ਸਰਕਾਰ ਨੇ ਆਹ ਨਹੀਂ ਕੀਤਾ, ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਹਾਂ। ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ। ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ, ਸਾਡੇ ਸਮਾਜ ਨੂੰ ਸੁਧਾਰ ਸਕਦਾ, ਸਾਡੇ ਸਮਾਜ 'ਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ, ਸਾਨੂੰ ਉਹ ਬੰਦਾ ਚੁਣ ਸਕਦੇ ਹਾਂ। ਉਹ ਬੰਦਾ ਚੁਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਵੋਟ ਦੇ ਅਧਿਕਾਰ ਦਾ ਪਤਾ ਹੋਊਗਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਤੁਹਾਡੇ ਮੀਡੀਆ ਥਰੂ ਮੈਨੂੰ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਦੀ ਵੋਟ ਦੇ ਅਧਿਕਾਰ ਨੂੰ ਪਛਾਣੋ, ਆਪਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ। ਜੇ ਪੰਜਾਬ ਦਾ ਸੁਧਾਰ ਹੋਊਗਾ, ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ, ਤੁਹਾਡੇ ਸ਼ਹਿਰ ਦਾ ਸੁਧਾਰ ਹੋਊ, ਤੁਹਾਡੇ ਗਲੀ ਮੁਹੱਲੇ ਦਾ ਸੁਧਾਰ ਹੋਊਗਾ, ਗਲੀ ਮੁਹੱਲੇ ਦਾ ਸੁਧਾਰ ਹੋਊ, ਤੁਹਾਡੇ ਘਰ ਦਾ ਸੁਧਾਰ ਹੋਊਗਾ। ਸੋ ਇੰਨੀ ਬੇਨਤੀ।
ਬਿੰਨੂ ਜੀ, ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ, ਹੈ ਨਾ?
ਕਿੰਨੀ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹੁਣ ਜਿਹੜੇ ਤੁਹਾਡੇ ਤੁਹਾਡੇ ਸਹਿਯੋਗੀ ਜਿਹੜੇ ਕਲਾਕਾਰ ਸੀਗੇ, ਉਹ ਵੀ ਫਰੀਦਕੋਟ ਤੋਂ ਖੜ੍ਹੇ ਨੇ।
ਜੀ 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 ਤੁਸੀਂ ਤੁਸੀਂ ਕਰਮਜੀਤ ਅਨਮੋਲ ਸਾਹਿਬ ਦੀ ਗੱਲ ਕਰਦੇ ਹੋ?
ਕਰਮਜੀਤ ਅਨਮੋਲ ਸਾਹਿਬ ਦੀ ਗੱਲ ਕਰ ਰਿਹਾ ਅਤੇ ਤੁਹਾਨੂੰ ਕੋਈ ਆਫਰ ਆਈ ਕਿ ਨਹੀਂ ਅਜੇ?
ਹਾਂਜੀ ਜੀ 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 ਬੜੀ ਵਧੀਆ ਗੱਲ ਹੈ ਜੀ। ਨਹੀਂ, ਆਫਰਾਂ ਤਾਂ ਆਉਂਦੀਆਂ ਰਹਿੰਦੀਆਂ ਨੇ ਜੀ, ਪਰ ਮੈਂ ਇਸ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ। ਉਹ ਵੀ ਗਏ, ਮੈਂ ਇੱਕੋ ਹੀ ਗੱਲ ਹੈ ਜੀ, ਅਸੀਂ ਰੂਹਾਂ ਵੱਖਰੀਆਂ, ਭਰਾ ਜੀ ਇੱਕ ਜਾਂ ਸਾਰੇ ਜਾਣੇ, ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ, ਜਿਵੇਂ ਮਨ 'ਚ ਮੇਰੇ ਖਦਸ਼ੇ ਆਉਂਦੇ ਰਹਿੰਦੇ ਨੇ, ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ। ਜਦੋਂ ਕੋਈ ਇੱਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ, ਹੈ ਨਾ, ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ।
ਪ੍ਰਚਾਰ 'ਚ ਜਾਓਗੇ ਜੀ? ਕਿਹਦੇ ਕਿਹਦੇ ਪ੍ਰਚਾਰ?
ਹਾਂਜੀ, ਪ੍ਰਚਾਰ ਮੇਰੇ ਮੈਂ ਨਿੱਜੀ ਤੌਰ 'ਤੇ ਜਾਊਂਗਾ ਜੀ, ਮੇਰਾ ਭਰਾ ਹੈ ਉਹ। ਜਦ ਮੈਂ ਭਰਾ ਕਹਿੰਦਾ, ਭਰਾ ਦੇ ਪਿੱਛੇ ਤਾਂ ਕੁਝ ਵੀ ਹੋਵੇ, ਪਾਰਟੀ ਕੋਈ ਮੈਟਰ ਨਹੀਂ ਕਰਦੀ, ਮੈਂ ਭਰਾ ਦੇ ਪਿੱਛੇ ਹੰਡਰਡ ਪਰਸੈਂਟ ਜਾਊਂਗਾ।
ਠੀਕ।
ਮਿਹਰਬਾਨੀ।
ਚਲੋ ਮੈਂ।
ਅ, ਅੱਜ ਅਸੀਂ ਅੰਮ੍ਰਿਤਸਰ ਆਏ ਹਾਂ ਆਪਣੇ ਪ੍ਰਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਅ, ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਆਏ ਹਾਂ ਵਾਹਿਗੁਰੂ ਕੋਲ, ਵਾਹਿਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ ਜੀ ਬਾਰਾਂ ਅਪ੍ਰੈਲ ਨੂੰ, ਜਿਉਂਦੇ ਰਹੋ ਭੂਤ ਜੀ।
ਥੋੜ੍ਹਾ ਅੱਗੇ ਆਓ।
ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ। ਇੱਕ ਨਵਾਂ ਡਿਫਰਾ ਕਨਸੈਪਟ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ। ਡਾਇਰੈਕਟਰ ਹੈ ਸਮੀਪ ਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ। ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ, ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ। So twelfth of April in cinemas, ਜਿਉਂਦੇ ਰਹੋ ਭੂਤ ਜੀ is all yours, give your love.
ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ?
ਅ, ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਅ, ਖੂਬਸੂਰਤ ਤਰੀਕੇ ਨਾਲ ਸਮੀਪ ਸਰ ਨੇ ਫਿਲਮਾਇਆ ਹੈ। ਅ, ਮੈਂ ਅ, ਬੀਨੂ ਜੀ ਦੇ ਆਪੋਜ਼ਿਟ ਆ, ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਜੀ।
ਤੇ ਪਹਿਲੀ ਵਾਰੀ ਇੱਕ ਰੋਲ ਪਲੇ ਕਰ ਰਹੇ ਹੋ ਤੁਸੀਂ?
ਅ, ਨਹੀਂ, ਇਹ ਮੇਰੀ ਸੈਕਿੰਡ ਫਿਲਮ ਹੈ।
ਹੂੰ ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਹੁਣ ਤੱਕ?
ਬਹੁਤ ਵਧੀਆ ਲੱਗ ਰਿਹਾ। I feel so blessed ਕਿ ਮੈਨੂੰ ਇਹ ਓਪਰਚੁਨਿਟੀ ਮਿਲੀ ਅ, ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ, ਮੈਨੂੰ ਇਹ ਚਾਂਸ ਮਿਲਿਆ, so I feel really blessed.
ਕਿਸ ਤਰ੍ਹਾਂ ਦਾ?